ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਕੱਲ ਬੀਤੀ ਸ਼ਾਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਧਰਨਾਕਾਰੀਆਂ ਵੱਲੋਂ ਪੁਲਿਸ ਉੱਪਰ ਇੱਟਾਂ ਰੋੜੇ ਚਲਾਏ ਗਏ ਸਨ, ਜਿਸ ਵਿੱਚ ਕਈ ਪੁਲਿਸ ਮੁਲਾਜ਼ਮ ਅਤੇ ਧਰਨਾਕਾਰੀ ਵੀ ਜ਼ਖਮੀ ਹੋਏ ਸਨ। ਦੱਸਿਆ ਜਾ ਰਿਹਾ ਸੀ ਕਿ ਇਹ ਧਰਨਾ ਨਾਲੀ ਦੇ ਮਸਲੇ ਨੂੰ ਲੈ ਕੇ ਲੱਗਾ ਹੋਇਆ ਸੀ। ਪਿੰਡ ਦੇ ਹੀ ਸਰਪੰਚ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਧਰਨਾ ਲਗਵਾਇਆ ਗਿਆ ਸੀ ਅਤੇ ਉਸ ਦੇ ਹੀ ਧਰਨਾਕਾਰੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਇੱਟਾਂ ਰੋੜੇ ਚਲਾਏ ਗਏ ਸਨ, ਘਰਾਂ ਦੇ ਵਿੱਚ ਵੀ ਭੰਨਤੋੜ ਕੀਤੀ ਗਈ ਸੀ ਅਤੇ ਬਾਅਦ ਦੇ ਵਿੱਚ ਫਿਰ Faridkot Police ਵੱਲੋਂ ਕਾਰਵਾਈ ਕੀਤੀ ਗਈ ਸੀ। ਜਿਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਚਾਲੀ ਤੋਂ ਪੰਜਾਹ ਦੇ ਕਰੀਬ ਲੋਕਾਂ ਨੂੰ ਹਿਰਾਸਤ ਵਿੱਚ ਵੀ ਪੁਲਿਸ ਵੱਲੋਂ ਲਿਆ ਗਿਆ, ਜਿਨ੍ਹਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ। ਜਿਸ ਦੇ ਚੱਲਦਿਆਂ ਅੱਜ ਪਿੰਡ ਚੰਦਭਾਨ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ ਤਾਂ ਜੋ ਪਿੰਡ ਦੇ ਲੋਕ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਣ। ਚੰਦਭਾਨ ਦੇ ਵਿੱਚ ਅੱਜ ਦਾ ਇਹ ਫਲੈਗ ਮਾਰਚ ਐਸਪੀ ਜਸਮੀਤ ਸਿੰਘ ਦੀ ਅਗਵਾਈ ਦੇ ਵਿੱਚ ਕੱਢਿਆ ਗਿਆ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਐਸਪੀ ਜਸਮੀਤ ਸਿੰਘ ਨੇ ਕਿਹਾ ਕਿ ਕੱਲ ਧਰਨਾਕਾਰੀਆਂ ਵੱਲੋਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਉਹਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਅਤੇ ਉਹਨਾਂ ਵੱਲੋਂ ਇੱਟਾਂ ਰੋੜੇ ਵੀ ਚਲਾਏ ਗਏ ਅਤੇ ਲੋਕਾਂ ਦੇ ਘਰਾਂ ਵਿੱਚ ਵੀ ਭੰਨਤੋੜ ਕੀਤੀ ਗਈ, ਜਿਸ ਤੋਂ ਬਾਅਦ Faridkot Police ਵੱਲੋਂ ਅਗਲੀ ਕਾਰਵਾਈ ਕੀਤੀ ਗਈ ਅਤੇ ਚਾਲੀ ਲੋਕਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਹੈ ਅਤੇ ਕੁਝ ਅਣਪਛਾਤਿਆਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਜ ਫਲੈਗ ਮਾਰਚ ਕੱਢਣ ਦਾ ਮਕਸਦ ਇਹ ਹੈ ਕਿ ਪਿੰਡ ਦੇ ਲੋਕ ਆਪਸੀ ਭਾਈਚਾਰੇ ਨਾਲ ਰਹਿਣ ਅਤੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਖੜੀ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਐਸਪੀ ਜਸਮੀਤ ਸਿੰਘ ਨੇ।
ਅੱਜ ਅਸੀਂ ਜੀ ਕੱਲ੍ਹ ਇੱਥੇ ਇੱਕ ਘਟਨਾ ਹੋਈ ਸੀ। ਲੋਕਾਂ ਜਿਹੜੇ ਧਰਨੇਕਾਰੀ ਹੈਗੇ ਸੀ, ਇਹਨਾਂ ਨੇ ਯਕਦਮ ਹੀ ਇਹ ਵਾਇਲੈਂਟ ਟਰਨ ਹੋ ਗਏ ਅਤੇ ਸਾਡੇ ਜਿਹੜੇ ਇੱਥੇ ਡਿਊਟੀ ਮੈਜਿਸਟਰੇਟ ਵੀ ਸੀ, ਪੁਲਿਸ ਵੀ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਤੁਸੀਂ ਸ਼ਾਂਤੀ ਜਿਹਨੂੰ ਕਹਿੰਦੇ ਬਣਾਈ ਰੱਖੋ ਅਤੇ ਜਿਹੜਾ ਵੀ ਮਸਲੇ ਦਾ ਹੱਲ ਹੈ ਉਹਦੇ ਹਰ ਇੱਕ ਤਰ੍ਹਾਂ ਦੇ ਚੈਨਲ ਹੈਗੇ। ਬਟ ਉਹਨਾਂ ਨੇ ਇੱਕ ਮੌਬ ਹੈ ਜਿਹੜਾ ਉਹ ਜਿਹੜਾ ਕਿ ਉਹਨੇ ਅਨਲੌਫੁਲ ਅਸੈਂਬਲੀ ਦਾ ਰੂਪ ਧਾਰਿਆ ਅਤੇ ਫਿਰ ਉਹ ਵਾਇਲੈਂਟ ਹੋ ਗਿਆ ਅਤੇ ਉਹਨੇ ਪੱਥਰ ਚਲਾਏ ਹੈਗੇ ਅਤੇ ਜਿਹਦੇ 'ਚ ਪੁਲਿਸ ਵਾਲੇ ਜਿਹਨੂੰ ਕੀ ਕਹਿੰਦੇ ਆ ਉਹ ਵੀ ਇੰਜਰਡ ਹੈਗੇ, ਕੁਝ ਪੁਲ ਪਿੰਡ ਵਾਲੇ ਵੀ ਇੰਜਰਡ ਹੈਗੇ ਆ ਅਤੇ ਲੋਕਾਂ ਦੇ ਘਰਾਂ ਦਾ ਵੀ ਉਹਨਾਂ ਨੇ ਨੁਕਸਾਨ ਕੀਤਾ ਹੈਗਾ। ਅਸੀਂ ਐਫ ਆਈ ਆਰ ਦਰਜ ਕੀਤੀ ਹੈ ਤਕਰੀਬਨ ਚਾਲੀ ਬੰਦਿਆਂ ਦੇ ਅਗੇਂਸਟ ਬਾਈ ਨੇਮ ਆ। ਉਹਨਾਂ ਨੂੰ ਅਸੀਂ ਫੜ ਲਿਆ ਹੈਗਾ ਅਤੇ ਕੁਝ ਨਾਮਾਲੂਮ ਨੇ, ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ਾਂ ਕਰ ਰਹੇ ਹਾਂ। ਅਤੇ ਅੱਜ ਅਸੀਂ ਇੱਕ ਫਲੈਗ ਮਾਰਚ ਕੀਤਾ ਹੈ। ਕੱਲ੍ਹ ਅਸੀਂ ਇੱਥੇ ਪੁਲਿਸ ਵੀ ਸਟੇਸ਼ਨ ਕੀਤੀ ਸੀ ਤਾਂ ਜੋ ਕੋਈ ਇੱਦਾਂ ਦੀ ਦੁਬਾਰਾ ਸ਼ਰਾਰਤ ਨਾ ਕਰ ਸਕੇ ਅਤੇ ਵੈਸੇ ਵੀ ਪਿੰਡ ਵਾਲਿਆਂ ਦੇ ਮਨ 'ਚ ਇੱਕ ਸੇਫਟੀ ਦੀ ਭਾਵਨਾ ਆਵੇ। ਅੱਜ ਫਲੈਗ ਮਾਰਚ ਕੀਤਾ ਹੈ ਤਾਂ ਜੋ ਕਿ ਇੱਕ ਕੌਨਫੀਡੈਂਸ ਆਵੇ ਲੋਕਾਂ ਦੇ ਮਨ 'ਚ ਕਿ ਪੁਲਿਸ ਉਹਨਾਂ ਦੇ ਨਾਲ ਹੈ, ਇੱਥੇ ਹਾਜ਼ਰ ਹੈਗੀ ਹੈ ਅਤੇ ਕੋਈ ਵੀ ਬੰਦਾ ਇੱਦਾਂ ਦੀ ਸ਼ਰਾਰਤ ਨੂੰ ਅੰਜਾਮ ਨਹੀਂ ਦੇ ਸਕਦਾ।
ਸਰ, ਕਿਹੜੀਆਂ ਧਾਰਾਵਾਂ ਦੇ ਆਧਾਰ ਤੇ ਕੀਤਾ ਗਿਆ ਤੇ
ਇੱਦਾਂ ਦੇਖੋ ਜੀ, ਜੇ ਤਾਂ ਆਈ ਪੀ ਸੀ ਲੋਕਾਂ ਦੇ ਹਿਸਾਬ ਨਾਲ ਚੱਲੀਏ ਤਾਂ ਤਿੰਨ ਸੌ ਸੱਤ 'ਤੇ ਅਸੀਂ ਲਗਾਈ ਹੈਗੀ ਹੈ, ਤਿੰਨ ਸੌ ਤਰਵੰਜਾ ਲਗਾਈ ਹੈਗੀ ਹੈ, ਫਿਰ ਇਹਨਾਂ ਨੇ ਨੁਕਸਾਨ ਸਾਨੀਆਂ ਕੀਤੀਆਂ ਉਹਦੀ ਲਾਈ ਹੈਗੀ ਹੈ। ਅਲੱਗ-ਅਲੱਗ ਜਿਹੜੀਆਂ ਵੀ ਜਿੱਦਾਂ ਦਾ ਜੁਰਮ ਹੋਇਆ ਉਹ ਧਾਰਾਵਾਂ ਲਾ ਕੇ ਹੀ ਪਰਚਾ ਦਿੱਤਾ।
ਕਿੰਨਿਆਂ ਦੇ ਖਿਲਾਫ ਹੋਇਆ ਜੀ?
ਤਕਰੀਬਨ ਚਾਲੀ ਬੰਦੇ ਹੈਗੇ ਜੀ, ਜਿੰਨੇ ਆ ਕਰਵਾਇਆ, ਜਿਹਦੀ ਸ਼ਹਿ 'ਤੇ ਹੈਗਾ, ਜਿਹੜਾ ਜਿਹਦੇ ਸਰਪੰਚ ਤੇ ਵੈਸੇ ਲੇਡੀ ਹੈਗੀ, ਉਹਨਾਂ ਦਾ ਹਸਬੈਂਡ ਹੈ ਉਹ ਨੇ, ਤੇ ਬਾਕੀ ਹੋਰ ਉਹਦੇ ਨਾਲ ਦੇ ਹੈਗੇ।
ਸਰ, ਜਿਹੜੀ ਕੱਲ੍ਹ ਦੀ ਘਟਨਾ ਹੋਈ ਹੈ, ਉਹਦੇ ਵਿੱਚ ਕਿੰਨੇ ਕੁ ਜਣੇ ਜ਼ਖਮੀ ਹੋਏ ਨੇ?
ਸਾਡੇ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਤੇ ਹੋਰ ਤਿੰਨ ਚਾਰ ਮੁਲਾਜ਼ਮ ਹੋਰ ਹੈਗੇ ਨੇ ਜਿਹੜੀ ਜਿਹੜੇ ਜ਼ਖਮੀ ਹੋਏ ਹੈਗੇ ਨੇ।
ਤੇ ਆਮ ਪਬਲਿਕ ਦੇ ਵਿੱਚ ਵੀ ਹੈ ਕੋਈ?
ਆਮ ਪਬਲਿਕ ਵੀ ਤੁਸੀਂ ਉੱਥੇ ਜਦੋਂ ਹੁਣ ਦੇਖਿਆ ਹੋਣਾ, ਉਹਦੇ ਵੀ ਇੱਕ ਬੰਦੇ ਦੇ ਜਾਣੀ ਕਿ ਠੋਡੀ ਤੇ ਸੱਟ ਲੱਗੀ ਹੋਈ ਹੈਗੀ, ਕਈਆਂ ਦੇ ਡਲੇ ਜਿੱਦਾਂ ਪੈਰਾਂ 'ਚ ਲੱਗੇ ਕਿਸੇ, ਇੱਦਾਂ ਦੀਆਂ ਚੀਜ਼ਾਂ ਜ਼ਿਆਦਾ ਹੋਈਆਂ ਹੈਗੀਆਂ।
ਸਰ, ਹੁਣ ਪਿੰਡ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਇਹੀ ਮੈਸੇਜ ਜਿੱਦਾਂ ਕਿ ਪਹਿਲਾਂ ਪਿਆਰ ਨਾਲ ਰਹਿ ਰਹੇ ਹੋ ਤੇ ਇੱਦਾਂ ਹੀ ਰਹੋ, ਜਿੰਨੇ ਕਿ ਸ਼ਰਾਰਤੀ ਬੰਦੇ ਦੀਆਂ ਗੱਲਾਂ 'ਚ ਨਾ ਆਓ।